ਸੰਸਕਾਰ ਕਰਨ ਤੋਂ ਠੀਕ ਪਹਿਲਾਂ ਮਹਿਲਾ ਜ਼ਿੰਦਾ ਹੋ ਗਈ ਹੈ ਤੇ ਸ਼ਮਸ਼ਾਨ ਘਾਟ ਤੋਂ ਵਾਪਸ ਆਈ ਹੈ। ਮ੍ਰਿਤਕ ਐਲਾਨਣ ਤੋਂ ਬਾਅਦ ਡਾਕਟਰਾਂ ਨੇ ਜ਼ਿੰਦਾ ਹੋਣ ਦੀ ਪੁਸ਼ਟੀ ਕਰ ਦਿੱਤੀ ਹੈ ਤਾਂ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਨੇ ਲੋਕਾਂ ਦੇ ਵਿਚਾਲੇ ਹਲਚਲ ਮਚਾ ਦਿੱਤੀ ਹੈ। ਦਰਅਸਲ ਉੜੀਸਾ ਦੇ ਪੁਰੀ ਦੀ ਇੱਕ ਮਹਿਲਾ ਜੋ ਕਿ ਮਰਨ ਤੋਂ ਬਾਅਦ ਜ਼ਿੰਦਾ ਹੁੰਦੀ ਹੈ ਤੇ ਬੜਾ ਹੀ ਅਜੀਬੋ-ਗਰੀਬ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਮਹਿਲਾ ਮਰਨ ਤੋਂ ਬਾਅਦ ਅਚਾਨਕ ਜ਼ਿੰਦਾ ਹੋ ਗਈ ਤੇ ਇਸ ਨਾਲ ਪਰਿਵਾਰ ਵੀ ਹੈਰਾਨ ਹੋ ਜਾਂਦਾ ਹੈ। ਦੱਸ ਦਈਏ ਕਿ ਗੰਜਮ ਜ਼ਿਲ੍ਹੇ ਦੇ ਪੋਲਸਾਰਾ ਦੀ ਰਹਿਣ ਵਾਲੀ ਪੀ ਲక్ష్ਮੀ ਨਾਮ ਦੀ ਇਹ 86 ਸਾਲਾ ਬਜ਼ੁਰਗ ਮਹਿਲਾ ਬਿਮਾਰ ਸੀ, ਇੱਕ ਸਥਾਨਕ ਹਸਪਤਾਲ ਦੇ ਵਿੱਚ ਇਲਾਜ ਅਧੀਨ ਸੀ, ਜਿੱਥੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਸੋਮਵਾਰ ਨੂੰ ਬਜ਼ੁਰਗ ਔਰਤ ਦੀ ਲਾਸ਼ ਨੂੰ ਸੰਸਕਾਰ ਦੇ ਲਈ ਪੁਰੀ ਦੇ ਸਵਰਗਦੁਆਰ ਸ਼ਮਸ਼ਾਨ ਘਾਟ ਲਿਆਂਦਾ ਗਿਆ, ਪਰ ਪਾਰਥਿਕ ਸਰੀਰ ਨੂੰ ਜਲਾਉਣ ਤੋਂ ਕੁਝ ਪਲਾਂ ਪਹਿਲਾਂ ਹੀ ਉਹ ਜ਼ਿੰਦਾ ਹੋ ਗਈ। ਦਰਅਸਲ ਮਹਿਲਾ ਦੀ ਲਾਸ਼ ਚਿਤਾ ਤੇ ਸੀ ਤੇ ਜਿਵੇਂ ਰਿਸ਼ਤੇਦਾਰ ਤੇ ਪੁਜਾਰੀ ਸੰਸਕਾਰ ਦੀ ਤਿਆਰੀ ਕਰ ਰਹੇ ਸਨ, ਉੱਥੇ ਮੌਜੂਦ ਹਰ ਕੋਈ ਸਰੀਰ ਦੇ ਵਿੱਚ ਹਲਚਲ ਨੂੰ ਵੇਖ ਕੇ ਹੈਰਾਨ ਹੋ ਗਿਆ। ਚਸ਼ਮਦੀਦਾ ਦਾ ਕਹਿਣਾ ਹੈ ਕਿ ਉਹਨਾਂ ਨੇ ਥੋੜੀ ਜਿਹੀ ਹਰਕਤ ਵੇਖੀ ਤੇ ਧਿਆਨ ਦੇ ਨਾਲ ਜਾਂਚ ਕਰਨ ਤੇ ਪਤਾ ਲੱਗਿਆ ਕਿ ਮਹਿਲਾ ਸਾਹ ਲੈ ਰਹੀ ਹੈ। ਅੰਤਮ ਸੰਸਕਾਰ ਤੁਰੰਤ ਰੋਕ ਦਿੱਤਾ ਗਿਆ ਤੇ ਮਹਿਲਾ ਨੂੰ ਮੈਡੀਕਲ ਕਾਲਜ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਦੇ ਜ਼ਿੰਦਾ ਹੋਣ ਦੀ ਪੁਸ਼ਟੀ ਕੀਤੀ ਤੇ ਉਸ ਦਾ ਐਮਰਜੈਂਸੀ ਦੇ ਵਿੱਚ ਇਲਾਜ ਸ਼ੁਰੂ ਕਰ ਦਿੱਤਾ। ਸੰਸਕਾਰ ਕਰਨ ਤੋਂ ਠੀਕ ਪਹਿਲਾਂ ਮਹਿਲਾ ਜ਼ਿੰਦਾ ਹੋ ਗਈ ਹੈ ਤੇ ਸ਼ਮਸ਼ਾਨ ਘਾਟ ਤੋਂ ਵਾਪਸ ਆਈ ਹੈ। ਮ੍ਰਿਤਕ ਐਲਾਨਣ ਤੋਂ ਬਾਅਦ ਡਾਕਟਰਾਂ ਨੇ ਜ਼ਿੰਦਾ ਹੋਣ ਦੀ ਪੁਸ਼ਟੀ ਕਰ ਦਿੱਤੀ ਹੈ ਤਾਂ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਨੇ ਲੋਕਾਂ ਦੇ ਵਿਚਾਲੇ ਹਲਚਲ ਮਚਾ ਦਿੱਤੀ ਹੈ। ਦਰਅਸਲ ਉੜੀਸਾ ਦੇ ਪੁਰੀ ਦੀ ਇੱਕ ਮਹਿਲਾ ਜੋ ਕਿ ਮਰਨ ਤੋਂ ਬਾਅਦ ਜ਼ਿੰਦਾ ਹੁੰਦੀ ਹੈ ਤੇ ਬੜਾ ਹੀ ਅਜੀਬੋ-ਗਰੀਬ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਮਹਿਲਾ ਮਰਨ ਤੋਂ ਬਾਅਦ ਅਚਾਨਕ ਜ਼ਿੰਦਾ ਹੋ ਗਈ ਤੇ ਇਸ ਨਾਲ ਪਰਿਵਾਰ ਵੀ ਹੈਰਾਨ ਹੋ ਜਾਂਦਾ ਹੈ। ਦੱਸ ਦਈਏ ਕਿ ਗੰਜਮ ਜ਼ਿਲ੍ਹੇ ਦੇ ਪੋਲਸਾਰਾ ਦੀ ਰਹਿਣ ਵਾਲੀ ਪੀ ਲక్ష్ਮੀ ਨਾਮ ਦੀ ਇਹ 86 ਸਾਲਾ ਬਜ਼ੁਰਗ ਮਹਿਲਾ ਬਿਮਾਰ ਸੀ, ਇੱਕ ਸਥਾਨਕ ਹਸਪਤਾਲ ਦੇ ਵਿੱਚ ਇਲਾਜ ਅਧੀਨ ਸੀ, ਜਿੱਥੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਸੋਮਵਾਰ ਨੂੰ ਬਜ਼ੁਰਗ ਔਰਤ ਦੀ ਲਾਸ਼ ਨੂੰ ਸੰਸਕਾਰ ਦੇ ਲਈ ਪੁਰੀ ਦੇ ਸਵਰਗਦੁਆਰ ਸ਼ਮਸ਼ਾਨ ਘਾਟ ਲਿਆਂਦਾ ਗਿਆ, ਪਰ ਪਾਰਥਿਕ ਸਰੀਰ ਨੂੰ ਜਲਾਉਣ ਤੋਂ ਕੁਝ ਪਲਾਂ ਪਹਿਲਾਂ ਹੀ ਉਹ ਜ਼ਿੰਦਾ ਹੋ ਗਈ। ਦਰਅਸਲ ਮਹਿਲਾ ਦੀ ਲਾਸ਼ ਚਿਤਾ ਤੇ ਸੀ ਤੇ ਜਿਵੇਂ ਰਿਸ਼ਤੇਦਾਰ ਤੇ ਪੁਜਾਰੀ ਸੰਸਕਾਰ ਦੀ ਤਿਆਰੀ ਕਰ ਰਹੇ ਸਨ, ਉੱਥੇ ਮੌਜੂਦ ਹਰ ਕੋਈ ਸਰੀਰ ਦੇ ਵਿੱਚ ਹਲਚਲ ਨੂੰ ਵੇਖ ਕੇ ਹੈਰਾਨ ਹੋ ਗਿਆ। ਚਸ਼ਮਦੀਦਾ ਦਾ ਕਹਿਣਾ ਹੈ ਕਿ ਉਹਨਾਂ ਨੇ ਥੋੜੀ ਜਿਹੀ ਹਰਕਤ ਵੇਖੀ ਤੇ ਧਿਆਨ ਦੇ ਨਾਲ ਜਾਂਚ ਕਰਨ ਤੇ ਪਤਾ ਲੱਗਿਆ ਕਿ ਮਹਿਲਾ ਸਾਹ ਲੈ ਰਹੀ ਹੈ। ਅੰਤਮ ਸੰਸਕਾਰ ਤੁਰੰਤ ਰੋਕ ਦਿੱਤਾ ਗਿਆ ਤੇ ਮਹਿਲਾ ਨੂੰ ਮੈਡੀਕਲ ਕਾਲਜ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਦੇ ਜ਼ਿੰਦਾ ਹੋਣ ਦੀ ਪੁਸ਼ਟੀ ਕੀਤੀ ਤੇ ਉਸ ਦਾ ਐਮਰਜੈਂਸੀ ਦੇ ਵਿੱਚ ਇਲਾਜ ਸ਼ੁਰੂ ਕਰ ਦਿੱਤਾ। ਸੰਸਕਾਰ ਕਰਨ ਤੋਂ ਠੀਕ ਪਹਿਲਾਂ ਮਹਿਲਾ ਜ਼ਿੰਦਾ ਹੋ ਗਈ ਹੈ ਤੇ ਸ਼ਮਸ਼ਾਨ ਘਾਟ ਤੋਂ ਵਾਪਸ ਆਈ ਹੈ। ਮ੍ਰਿਤਕ ਐਲਾਨਣ ਤੋਂ ਬਾਅਦ ਡਾਕਟਰਾਂ ਨੇ ਜ਼ਿੰਦਾ ਹੋਣ ਦੀ ਪੁਸ਼ਟੀ ਕਰ ਦਿੱਤੀ ਹੈ ਤਾਂ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਨੇ ਲੋਕਾਂ ਦੇ ਵਿਚਾਲੇ ਹਲਚਲ ਮਚਾ ਦਿੱਤੀ ਹੈ। ਦਰਅਸਲ ਉੜੀਸਾ ਦੇ ਪੁਰੀ ਦੀ ਇੱਕ ਮਹਿਲਾ ਜੋ ਕਿ ਮਰਨ ਤੋਂ ਬਾਅਦ ਜ਼ਿੰਦਾ ਹੁੰਦੀ ਹੈ ਤੇ ਬੜਾ ਹੀ ਅਜੀਬੋ-ਗਰੀਬ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਮਹਿਲਾ ਮਰਨ ਤੋਂ ਬਾਅਦ ਅਚਾਨਕ ਜ਼ਿੰਦਾ ਹੋ ਗਈ ਤੇ ਇਸ ਨਾਲ ਪਰਿਵਾਰ ਵੀ ਹੈਰਾਨ ਹੋ ਜਾਂਦਾ ਹੈ। ਦੱਸ ਦਈਏ ਕਿ ਗੰਜਮ ਜ਼ਿਲ੍ਹੇ ਦੇ ਪੋਲਸਾਰਾ ਦੀ ਰਹਿਣ ਵਾਲੀ ਪੀ ਲక్ష్ਮੀ ਨਾਮ ਦੀ ਇਹ 86 ਸਾਲਾ ਬਜ਼ੁਰਗ ਮਹਿਲਾ ਬਿਮਾਰ ਸੀ, ਇੱਕ ਸਥਾਨਕ ਹਸਪਤਾਲ ਦੇ ਵਿੱਚ ਇਲਾਜ ਅਧੀਨ ਸੀ, ਜਿੱਥੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਸੋਮਵਾਰ ਨੂੰ ਬਜ਼ੁਰਗ ਔਰਤ ਦੀ ਲਾਸ਼ ਨੂੰ ਸੰਸਕਾਰ ਦੇ ਲਈ ਪੁਰੀ ਦੇ ਸਵਰਗ ਦੁਆਰ ਸ਼ਮਸ਼ਾਨ ਘਾਟ ਲਿਆਂਦਾ ਗਿਆ, ਪਰ ਪਾਰਥਿਕ ਸਰੀਰ ਨੂੰ ਜਲਾਉਣ ਤੋਂ ਕੁਝ ਪਲਾਂ ਪਹਿਲਾਂ ਹੀ ਉਹ ਜ਼ਿੰਦਾ ਹੋ ਗਈ। ਦਰਅਸਲ ਮਹਿਲਾ ਦੀ ਲਾਸ਼ ਚਿਤਾ ਤੇ ਸੀ ਤੇ ਜਿਵੇਂ ਰਿਸ਼ਤੇਦਾਰ ਤੇ ਪੁਜਾਰੀ ਸੰਸਕਾਰ ਦੀ ਤਿਆਰੀ ਕਰ ਰਹੇ ਸਨ, ਉੱਥੇ ਮੌਜੂਦ ਹਰ ਕੋਈ ਸਰੀਰ ਦੇ ਵਿੱਚ ਹਲਚਲ ਨੂੰ ਵੇਖ ਕੇ ਹੈਰਾਨ ਹੋ ਗਿਆ। ਚਸ਼ਮਦੀਦਾ ਦਾ ਕਹਿਣਾ ਹੈ ਕਿ ਉਹਨਾਂ ਨੇ ਥੋੜੀ ਜਿਹੀ ਹਰਕਤ ਵੇਖੀ ਤੇ ਧਿਆਨ ਦੇ ਨਾਲ ਜਾਂਚ ਕਰਨ ਤੇ ਪਤਾ ਲੱਗਿਆ ਕਿ ਮਹਿਲਾ ਸਾਹ ਲੈ ਰਹੀ ਹੈ। ਅੰਤਮ ਸੰਸਕਾਰ ਤੁਰੰਤ ਰੋਕ ਦਿੱਤਾ ਗਿਆ ਤੇ ਮਹਿਲਾ ਨੂੰ ਮੈਡੀਕਲ ਕਾਲਜ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਦੇ ਜ਼ਿੰਦਾ ਹੋਣ ਦੀ ਪੁਸ਼ਟੀ ਕੀਤੀ ਤੇ ਉਸ ਦਾ ਐਮਰਜੈਂਸੀ ਦੇ ਵਿੱਚ ਇਲਾਜ ਸ਼ੁਰੂ ਕਰ ਦਿੱਤਾ।